ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਾਈਮ ਏਸ਼ੀਆ ਦੀ ਟੀਮ ਤੇ ਸਾਡਾ ਬਹੁਤ ਹੀ ਸਤਿਕਾਰਯੋਗ ਭਰਾ Gurinderjit Singh ਨੀਟਾ ਮਾਸ਼ੀਕੇ, ਮੀਡੀਆ ਦੀ ਕਵਰੇਜ ਲਈ ਇਹ ਦੋ ਅਦਾਰੇ ਇੱਥੇ ਸਾਡੇ ਕੋਲ ਪਹੁੰਚੇ ਆ। ਅਸੀਂ ਪੰਜਾਬੀ ਕਲਚਰ ਐਸੋਸੀਏਸ਼ਨ ਪੀ ਸੀ ਏ ਦੇ ਵੀਰ ਇੱਥੇ ਅੱਜ ਫਰੈਜ਼ਨੋ ਦੇ ਵਿੱਚ ਇੰਡੀਅਨ ਕਬਾਬ ਪੈਲੇਸ ਆਈ ਕੇ ਪੀ ਦੇ ਵਿੱਚ ਇਕੱਤਰ ਹੋਏ ਆ। ਸਾਡੇ ਇਕੱਤਰ ਹੋਣ ਦਾ ਮੰਤਵ ਸੀ ਜਿਹੜਾ ਬਹੁਤਾਤ ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਐਲਏ ਦੇ ਵਿੱਚ ਅੱਗਾਂ ਲੱਗੀਆਂ, ਉਹਦੇ ਲਈ ਅਸੀਂ ਆਪਣਾ ਤਿਲ ਫੁੱਲ ਉਹਦੇ ਵਿੱਚ ਪਾਉਣ ਦੇ ਲਈ ਅੱਜ ਇੱਥੇ ਸਾਰੇ ਅ, ਮੈਂਬਰ ਇਕੱਠੇ ਹੋਏ ਆ। ਕੁਝ ਦਿਨਾਂ ਤੋਂ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਦੇਖ ਰਹੇ ਸੀਗੇ ਕਿ ਵੱਖ-ਵੱਖ ਗੁਰਦੁਆਰਾ ਸਾਹਿਬ, ਗੁਰਦੁਆਰਾ ਵੱਲੋਂ ਜਾਂ ਹੋਰ ਸੰਸਥਾਵਾਂ ਵੱਲੋਂ ਇਹ ਸੇਵਾਵਾਂ ਸ਼ੁਰੂ ਹੋਈਆਂ ਸੀਗੀਆਂ, ਤੇ ਫਿਰ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਸਾਡਾ ਵੀ ਫਰਜ਼ ਬਣਦਾ ਆ। ਫਰਿਜ਼ਨੋ ਦੇ ਵਿੱਚ ਕੁਝ ਦਿਨ ਇੰਤਜ਼ਾਰ ਕੀਤਾ ਪਰ ਕੋਈ ਇਹੋ ਜਿਹਾ ਹੁੰਗਾਰਾ ਨਹੀਂ ਮਿਲਿਆ, ਤਾਂ ਕਰਕੇ ਅਸੀਂ ਥੋੜੇ ਦਿਨ ਪਹਿਲਾਂ ਆਪਣੇ ਪੀਸੀਏ ਵਾਲੇ ਪਰਿਵਾਰ ਇਕੱਠੇ ਹੋਏ, ਵੀਰਾਂ ਦੇ ਨਾਲ ਇਹ ਮੁੱਦਾ ਸਾਂਝਾ ਕੀਤਾ ਤੇ ਬਹੁਤ ਮਾਣ ਮਹਿਸੂਸ ਹੋਇਆ ਤੇ ਕਿਸੇ ਨੇ ਇੱਕ ਵਾਰੀ ਵੀ ਇਹ 'ਤੇ ਨੰਨਾ ਨਹੀਂ ਪਾਇਆ ਤੇ ਸਾਰੇ ਵੀਰਾਂ ਨੇ ਇੱਕਦਮ ਸਾਡੇ ਤੇ ਸਿੱਟ ਦਿੱਤਾ ਵੀ ਤੁਸੀਂ ਜੋ ਚਾਹੁੰਦੇ ਆ ਤੁਸੀਂ ਆਪਾਂ ਉਹਨਾਂ ਡੋਨੇਟ ਕਰ ਸਕਦੇ ਆ। ਤੇ ਅਸੀਂ ਯੂਨੈਨਿਮਸਲੀ ਇਹ ਡਿਸਾਈਡ ਕੀਤਾ ਵੀ ਅਸੀਂ ਖਾਲਸਾ ਏਡ ਦੇ ਰਾਹੀਂ ਦਸ ਹਜ਼ਾਰ ਡਾਲਰ ਪੀ ਸੀ ਏ ਵੱਲੋਂ ਉਹਨਾਂ ਨੂੰ ਡੋਨੇਟ ਕਰਾਂਗੇ ਤਾਂ ਕਿ ਉਸ ਚਲਦੀਆਂ ਸੇਵਾਵਾਂ ਦੇ ਵਿੱਚ ਸਾਡੇ ਵੱਲੋਂ ਵੀ ਤਿਲ ਫੁੱਲ ਪਾਇਆ ਜਾ ਸਕੇ। ਇਸ ਦੇ ਨਾਲ ਮੈਂ ਦੋ ਚੀਜ਼ਾਂ ਹੋਰ ਸ਼ੇਅਰ ਕਰਨੀਆਂ ਚਾਹੁੰਦਾ। ਅੱਜ ਮੈਂ ਗੁਰਦੁਆਰਾ ਸਾਹਿਬ ਸਿੰਘ ਸਭਾ ਗਿਆ, ਇੱਕ ਮੇਰਾ ਵੀਰ ਬਹੁਤ ਸਤਿਕਾਰਯੋਗ ਟਹਿਲ ਸਿੰਘ ਥਾਂਦੀ ਮੈਨੂੰ ਪਾਰਕਿੰਗ ਲਾਟ ਦੇ ਵਿੱਚ ਮਿਲਿਆ। ਉਹਦੇ ਨਾਲ ਮੈਂ ਇਸ ਮੰਤਵ ਬਾਰੇ ਸਾਂਝ ਪਾਈ, ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਇਓ ਉੱਥੇ। ਉਹ ਕਹਿੰਦਾ, ਭਾਜੀ ਮੈਨੂੰ ਆਉਣ ਦਾ ਤਾਂ ਪਤਾ ਨਹੀਂ, ਸ਼ਾਇਦ ਮੈਂ ਬਿਜ਼ੀ ਹੋਵਾਂ, ਤੇ ਆ ਜਾਓ ਮੇਰੇ ਕੋਲ ਤੁਸੀਂ ਚੈੱਕ ਲੈ ਲਓ। ਬਹੁਤ ਮਾਣ ਮਹਿਸੂਸ ਹੋਇਆ ਵੀ ਇੱਦਾਂ ਦੇ ਦਰਦੀ ਵੀਰ ਬੈਠੇ ਆ, ਪਰ ਕਿਸੇ ਰੀਜ਼ਨ ਕਰਕੇ ਸਾਡਾ ਕਈ ਵਾਰੀ ਇਹ ਮੈਸੇਜ ਉਹਨਾਂ ਅਹ ਭੈਣ ਭਰਾਵਾਂ ਤੱਕ ਨਹੀਂ ਪਹੁੰਚਦਾ ਜਿਹੜੇ ਇੱਦਾਂ ਦੀਆਂ ਸੇਵਾਵਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ। ਫਿਰ ਮੇਰਾ ਆਪਣਾ ਪਰਿਵਾਰ ਆ, ਮੇਰੇ ਮਾਮਾ ਜੀ ਸਰਦਾਰ ਸੁਰਜੀਤ ਸਿੰਘ ਸੰਘੇੜਾ, ਉਹਨਾਂ ਨੇ ਸਾਡੀ ਪੰਜ ਸੌ ਡਾਲਰ ਦੇ ਨਾਲ ਮਦਦ ਕੀਤੀ ਆ। ਫਿਰ ਆਪਣੇ ਇਹਨਾਂ ਦੇ ਅਹ, ਅਮਰਿੰਦਰ ਸਿੰਘ ਹੋਣੀ ਪੀਜ਼ੇ ਵਾਲੇ, ਮਾਊਂਟਨ ਮਾਈਕ ਪੀਜ਼ੇ ਵਾਲੇ ਵੀਰ ਵੀ ਸਾਡੀ ਇਹਦੇ ਵਿੱਚ ਮਦਦ ਕਰ ਰਹੇ ਆ। ਅਸੀਂ ਇਹ ਜੋ ਵੀ ਅਹ, ਕਰ ਰਹੇ ਆ, ਇਹ ਦਸ ਹਜ਼ਾਰ ਤੋਂ ਉੱਪਰ ਹੋਊਗਾ। ਦਸ ਹਜ਼ਾਰ ਸਾਡੀ ਸੰਸਥਾ ਇਹਦੇ ਲਈ ਕਰ ਰਹੀ ਆ। ਅਹ ਜਿਸ ਤਰ੍ਹਾਂ ਮੇਰੇ ਸੁਖਵੀਰ ਵੀਰ ਨੇ ਦੱਸਿਆ ਵੀ ਪਹਿਲਾਂ ਵੀ ਅਸੀਂ ਜਦੋਂ ਵੀ ਕਿਤੇ ਕੋਈ ਕੁਦਰਤੀ ਆਫਤ ਆਉਂਦੀ ਆ, ਅਹ ਕੁਝ ਸਾਲ ਪਹਿਲਾਂ ਟੈਕਸਸ ਦੇ ਵਿੱਚ ਬੜੀਆਂ ਵੱਡੀਆਂ ਆਫਤਾਂ ਆਈਆਂ ਸੀਗੀਆਂ, ਤੇ ਉਦੋਂ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਤਿੰਨ ਮੇਰੇ ਖਿਆਲ ਆ ਸੈਮਾਈ ਟਰੱਕ ਇੱਥੋਂ ਭਰ ਕੇ ਫਰੇਜ਼ਨੋ ਦੇ ਵਿੱਚੋਂ ਭੇਜੇ ਸੀਗੇ। ਉਹਦੇ ਤਹਿਤ ਹੀ ਹੁਣ ਅਸੀਂ ਇਸ ਐਲਏ ਵਾਲੇ ਡਿਜ਼ਾਸਟਰ ਦੇ ਵਿੱਚ ਆਪਣੀ ਸੰਸਥਾ ਦੇ ਵੱਲੋਂ ਇਹ ਸਹਿਯੋਗ ਜਾਂ ਇਹ ਦਾਨ ਜਾਂ ਸੇਵਾ ਅਸੀਂ ਪਾ ਰਹੇ ਹਾਂ। ਅਗੇਨ ਮੈਂ ਅੱਜ ਜਿੰਨੇ ਸਾਡੇ ਇੱਥੇ ਸਾਰੇ ਭਰਾ ਪਹੁੰਚੇ ਆ ਜਾਂ ਸਾਡੀ ਸੰਸਥਾ ਤੋਂ ਬਾਹਰ ਵਾਲੇ ਸਾਡੇ ਭੈਣ ਭਰਾਵਾਂ ਨੇ ਸਾਡੀ ਮਦਦ ਕੀਤੀ ਆ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ। ਮੀਡੀਆ ਵੱਲੋਂ Gurinderjit Singh ਨੀਟਾ ਅਤੇ ਜੋਤ ਭੈਣ ਆ ਪ੍ਰਾਈਮ ਏਸ਼ੀਆ ਵੱਲੋਂ ਤੇ ਦੂਸਰੀ ਭੈਣ ਸਾਡੇ ਉੱਧਰ ਖੜੇ ਆ, ਇਹਨਾਂ ਦਾ ਸਾਰਿਆਂ ਦਾ ਤੁਹਾਡਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਾਲ ਉਹਨਾਂ ਦੇ ਪ੍ਰੈਜ਼ੀਡੈਂਟ ਰਵੀ ਸਿੰਘ ਜੀ ਸਾਡੇ ਨਾਲ ਹਾਜ਼ਰ ਹੋਏ ਆ। ਤੋ ਜਿਹੜੀਆਂ ਇੱਥੇ ਐਲੇ ਅੱਗਾਂ ਲੱਗੀਆਂ ਹੋਈਆਂ ਵਾ, ਸਾਡੇ ਮਨਾਂ ਵਿੱਚ ਵੀ ਬੜਾ ਦੁੱਖ ਸੀਗਾ ਉਹਦਾ, ਤੇ ਅਸੀਂ ਪੰਜਾਬੀ ਕਲਚਰਲ ਐਸੋਸੀਏਸ਼ਨ ਵਾਲੇ ਸੋਚ ਰਹੇ ਸੀ ਵੀ ਕਿਵੇਂ ਮਦਦ ਕਰੀਏ ਸਾਰਿਆਂ ਦੀ। ਤੇ ਅਸੀਂ ਸਲਾਹ ਕੀਤੀ ਕਿ ਬਈ ਖਾਲਸਾ ਏਡ ਤੋਂ ਵਧੀਆ ਆਰਗੇਨਾਈਜੇਸ਼ਨ ਕੋਈ ਨਹੀਂ ਗੀ ਜਿਹਦੇ ਥਰੂ ਅਸੀਂ ਜਿਹੜੀ ਉੱਥੇ ਮਦਦ ਪਹੁੰਚਾ ਸਕਦੇ ਹਾਂ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਸੀਗਾ ਕਿ ਰਵੀ ਸਿੰਘ ਜੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਆ ਕਿ ਆਪਣੇ ਵੱਲੋਂ ਅਸੀਂ ਪੰਜਾਬੀ ਕਲਚਰਲ ਐਸੋਸੀਏਸ਼ਨ ਵਾਲੇ ਇਹਨਾਂ ਨੂੰ ਜੋ ਵੀ ਜਿਹੜਾ ਪੈਸੇ ਜਿਹੜੇ ਉਹ ਫਾਈਨੈਂਸ਼ੀਅਲ ਹੈਲਪ ਦੇ ਸਕਦੇ ਹਾਂ। ਸੋ ਅਸੀਂ ਸਾਰਿਆਂ ਨੇ ਅੱਜ ਇਹ ਫੈਸਲਾ ਲਿਆ ਕਿ ਅੱਜ ਇਸ ਮੌਕੇ ਤੇ ਅਸੀਂ ਗਿਆਰਾਂ ਹਜ਼ਾਰ ਡਾਲਰ ਦੇ ਕੇ ਆਪਣੇ ਵੱਲੋਂ ਜਿਹੜੀ ਉਹ ਮਦਦ ਸ਼ੁਰੂ ਕਰਦੇ ਹਾਂ। ਸੋ ਸਾਨੂੰ ਇਹ ਬਹੁਤ ਹੀ ਖੁਸ਼ੀ ਆ ਕਿ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ। ਅੱਗੇ ਤੋਂ ਵੀ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਇਹਨਾਂ ਨਾਲ ਜੁੜੇ ਰਵਾਂਗੇ।
ਚੱਲ ਠੀਕ ਆ ਜੀ, ਸਾਰੇ ਆ ਰਹੇ? ਰੈਡੀ? ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਔਰ ਕਿਰਤ ਕਰਕੇ ਸੱਚੀ ਸੁੱਚੀ ਕਿਰਤ ਦੇ ਵਿੱਚੋਂ ਡੋਨੇਸ਼ਨ ਦੇਣੀ, ਦਾਨ ਕਰਨਾ ਇਹ ਖਾਲਸੇ ਦੇ ਹਿੱਸੇ ਆਇਆ ਹੈ। ਸਿੱਖ ਸੰਸਥਾਵਾਂ ਜਾਂ ਫਿਰ ਸਿੱਖ ਫਿਲਾਸਫੀ ਨੂੰ ਫੋਲੋ ਕਰਨ ਵਾਲਾ ਇਨਸਾਨ ਆਲ ਵਰਲਡ ਵਿੱਚ ਜਿੱਥੇ ਵੀ ਬੈਠਾ ਹੈ, ਉਹ ਦਾਨ ਕਰਨ ਵਾਸਤੇ ਪਹਿਲ ਕਦਮੀ ਜ਼ਰੂਰ ਕਰਦਾ। ਅੱਜ ਕੈਲੀਫੋਰਨੀਆ ਦੇ ਫਰੈਜ਼ਨੋ ਸ਼ਹਿਰ ਦੇ ਵਿੱਚ ਆ, ਇੰਡੀਅਨ ਕਬਾਬ ਪੈਲਸ ਦੇ ਵਿੱਚ ਇਹ ਇਕੱਤਰਤਾ ਭਾਵੇਂ ਤੁਹਾਨੂੰ ਛੋਟੀ ਲੱਗ ਰਹੀ ਆ, ਪਰ ਹਰ ਇੱਕ ਦੇ ਜ਼ਿਹਨ ਦੇ ਵਿੱਚ ਔਰ ਦਿਲ ਦੇ ਵਿੱਚ ਐਲਏ ਦੇ ਵਿੱਚ ਲੱਗੀਆਂ ਭਿਆਨਕ ਅੱਗਾਂ ਦਾ ਜਿਹੜਾ ਸੇਕ ਆ, ਉਹ ਸਾਡੇ ਇੱਥੇ ਬੈਠਿਆਂ ਦੇ ਦਿਲ ਵਿੱਚ ਹੈਗਾ ਏ। ਸੋ ਇੱਥੇ ਜਿੱਥੇ ਡੋਨੇਟ ਕਰਨ ਦੀ ਕੋਸ਼ਿਸ਼ ਆ, ਇੱਕ ਨਿਮਾਣੀ ਜਿਹੀ ਕੋਸ਼ਿਸ਼ ਆ, ਪਰ ਬੜੀ ਵੱਡੀ ਕੋਸ਼ਿਸ਼ ਆ ਆਪਣੇ ਆਪ ਦੇ ਵਿੱਚ। ਪੰਜਾਬੀ ਕਲਚਰਲ ਐਸੋਸੀਏਸ਼ਨ ਸੈਂਟਰਲ ਵੈਲੀ ਹਰ ਵਕਤ ਹੀ ਇਹਨਾਂ ਦੀ ਪਹਿਲ ਕਦਮੀ ਹੁੰਦੀ ਆ, ਜਦੋਂ ਵੀ ਕਿਤੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜਾਂ ਜਦੋਂ ਵੀ ਕਿਤੇ ਅ, ਕਿਸੇ ਵੀ ਪ੍ਰਕਾਰ ਦੀ ਔਕੜ ਆਉਂਦੀ ਆ। ਸੋ ਇਸ ਦੇ ਨਾਲ ਹੀ ਸਾਡੀ ਅ, ਬੜੇ ਵੱਡੇ ਭਾਗ ਆ ਸ਼ਹਿਰ ਦੇ, ਸਾਡੇ ਸਾਰਿਆਂ ਦੇ, ਅ, ਰਵੀ ਸਿੰਘ ਖਾਲਸਾ ਜੀ ਸਾਡੇ ਨਾਲ ਆ। ਖਾਲਸਾ ਏਡ ਦਾ ਨਾਮ ਜਿੱਥੇ ਵੀ ਲਿਆ ਜਾਂਦਾ, ਅਦਬ ਨਾਲ ਲਿਆ ਜਾਂਦਾ, ਔਰ ਕਿਤੇ ਨਾ ਕਿਤੇ ਅਸੀਂ ਬੜਾ ਪ੍ਰਾਊਡ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਕਮਿਊਨਿਟੀ ਵਿੱਚੋਂ ਆ ਜਿੱਥੋਂ ਖਾਲਸਾ ਏਡ ਆ ਤੇ ਜਿੱਥੋਂ ਰਵੀ ਸਿੰਘ ਖਾਲਸਾ ਜੀ ਆ। ਸੋ ਅੱਜ ਇਹ ਫਰੈਜ਼ਨੋ ਦੇ ਵਿੱਚ ਪਹੁੰਚੇ, ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਵਾਹ ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਖਾਲਸਾ ਏਡ ਕਿਸ ਤਰੀਕੇ ਦੇ ਨਾਲ ਐਲਏ ਦੀਆਂ ਅੱਗਾਂ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਜਾਂ ਆਪਾਂ ਅ, ਕਿਸ ਤਰੀਕੇ ਨਾਲ ਆਪਣੀ ਕੈਂਪਿੰਗ ਆ ਉੱਥੇ?
ਹਾਂਜੀ, ਅ, ਜਦੋਂ ਫਾਇਰ ਸ਼ੁਰੂ ਹੋਈਆਂ ਸੀਗੀਆਂ ਤੇ ਉਸ ਵੇਲੇ ਸਾਡੀ ਟੀਮ ਜਿਹੜੀ ਐਲ ਏ ਚੈਪਟਰ ਆ, ਉਹਨਾਂ ਵਿਦਇਨ ਅ ਫਿਊ ਆਵਰਸ ਨੇ ਸੈਟਅਪ ਕਰ ਲਏ ਜਾ ਕੇ ਗੁਰਦੁਆਰਾ ਸਾਹਿਬ ਨਾਲ ਤੇ ਲੋਕਲ ਗੁਰਦੁਆਰਾ ਸਾਹਿਬ ਤੇ ਇਕੱਠੇ ਹੋ ਕੇ ਅ, ਲੰਗਰ ਅ, ਤਿਆਰ ਕਰਨਾ, ਪੈਕ ਕਰਨਾ, ਫਿਰ ਗਾਹਾਂ ਜਾ ਕੇ ਜਿਹੜੇ ਫਾਇਰ ਫਾਈਟਰਸ ਆ ਜਾਂ ਨੈਸ਼ਨਲ ਗਾਰਡ ਜਿਹੜੇ, ਉਹਨਾਂ ਨੂੰ ਜਾ ਕੇ ਫੜਾਉਣਾ, ਫਿਰ ਜਾ ਕੇ ਡਿਸਟਰੀਬਿਊਟ ਕਰਨਾ।
ਜੀ। ਹੂੰ ਹੂੰ ਜੀ। ਹੂੰ ਹੂੰ
ਸੋ ਆਲਮੋਸਟ ਨੈਕਸਟ ਡੇ ਸ਼ੁਰੂ ਹੋ ਗਿਆ ਸਾਰਾ ਕੁਝ ਉਸ ਵੇਲੇ ਖਾਲਸਾ ਤੋਂ ਹਾਲੇ ਤੱਕ ਵੀ ਚੜ੍ਹਦੀ ਕਲਾ ਚੱਲੀ ਜਾਂਦਾ।
ਠੀਕ ਹੈ ਜੀ।
ਤੇ ਤੁਹਾਨੂੰ ਕੀ ਲੱਗਦਾ ਉੱਥੇ ਕਿੰਨਾ ਕੁ ਟਾਈਮ ਤੱਕ ਖਾਲਸਾ ਏਡ ਆ ਜਿਹੜੀ ਉੱਥੇ ਰਹੂਗੀ ਔਰ ਕਿੰਨੇ ਕੁ ਸਮੇਂ ਤੱਕ ਉੱਥੋਂ ਦੇ ਲੋਕਾਂ ਨੂੰ ਜ਼ਰੂਰਤ ਰਹਿ ਸਕਦੀ ਆ?
ਇਹ ਇਹ ਜਿੱਦਾਂ ਅਸੀਂ ਕਹਿੰਦੇ ਐਮਰਜੈਂਸੀ ਫੇਜ਼ ਹੁੰਦਾ, ਇਹ ਇਹ ਤੋਂ ਤਿੰਨ ਚਾਰ ਹਫ਼ਤੇ ਤੋਂ ਜ਼ਿਆਦਾ ਨਹੀਂ ਚੱਲਦਾ ਕਿ ਕਿਉਂਕਿ ਫਿਰ ਸਪੋਰਟ ਆਉਣ ਲੱਗ ਪੈਂਦਾ, ਹੋਰ ਜਿੱਦਾਂ ਵੀ ਸਰਕਾਰੀ ਸੰਸਥਾ ਆਉਣ ਲੱਗ ਪੈਂਦੀਆਂ ਵਿੱਚ।
ਹੂੰ ਹੂੰ ਜੀ।
ਇਹ ਐਮਰਜੈਂਸੀ ਹੁੰਦਾ ਜਦ ਤੱਕ ਸਰਕਾਰੀ ਸੰਸਥਾ ਆਪਣੇ ਜਿੱਦਾਂ ਸੋਰਟ ਆਊਟ ਨਹੀਂ ਕਰਦੀਆਂ ਡਿਪਾਰਟਮੈਂਟਸ, ਤੇ ਮੇਰੇ ਖਿਆਲ maximum three weeks, maybe four weeks, then that's over.
ਹੂੰ ਹੂੰ ਜੀ, ਅਹ ਬੜਾ ਮਾਣ ਮਹਿਸੂਸ ਹੁੰਦਾ ਹੈ, ਜਿੱਥੇ ਸਰਕਾਰਾਂ ਕਈ ਵਾਰੀ ਕੰਮ ਨਹੀਂ ਕਰਦੀਆਂ, ਉੱਥੇ ਖਾਲਸਾ ਏਡ ਪਹੁੰਚਦੀ ਆ। ਸੋ ਇਹ ਬੜੀ ਪ੍ਰਾਊਡ ਵਾਲੀ ਗੱਲ ਆ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਏਡ ਨੂੰ ਕਿੰਨੀ ਕੁ ਦੂਰ ਤੱਕ ਦੇਖਦੇ ਹੋ? ਸੰਗਤ ਦਾ ਸਹਿਯੋਗ ਕਿਵੇਂ ਮੰਗੋਗੇ?
ਬਸ ਅਸੀਂ ਸੰਗਤ ਨੂੰ ਇਹ ਸੁਨੇਹਾ ਦਿੰਦੇ ਹਾਂ ਭਈ ਪੱਚੀ ਸਾਲ ਹੋ ਗਏ ਸਾਨੂੰ ਖਾਲਸਾ ਏਡ ਚਲਾਉਂਦਿਆਂ ਨੂੰ।
ਹੂੰ ਹੂੰ
ਅਸੀਂ ਦੇਖ ਸਕਦੇ ਅਸੀਂ ਆਪਣੇ ਲਈ ਕੁਛ ਨਹੀਂ ਬਣਾਇਆ, ਅਸੀਂ ਆਪਣੇ ਲਈ ਕੁਛ ਨਹੀਂ ਸਮਝਦੇ।
ਬਿਲਕੁਲ ਜੀ। ਹੂੰ
ਅਸੀਂ ਇੱਕ ਇੰਸਟੀਟਿਊਸ਼ਨ ਬਣਾ ਰਹੇ ਆਪਣੀ ਕਮਿਊਨਿਟੀ ਲਈ ਵੀ ਪ੍ਰਾਊਡ ਹੋਈਏ।
ਜੀ।
ਹੁਣ ਜਿੱਥੇ ਵੀ ਸੰਸਥਾ ਸੇਵਾ ਚੱਲਦੀ ਹੈ, ਅਫਰੀਕਾ ਦੇ ਪਾਣੀ ਦੀ ਚੱਲਦੀ ਆ, ਪੰਜਾਬ ਵੱਡੇ ਪ੍ਰੋਜੈਕਟ ਚੱਲਦੇ ਆ, ਰਫਿਊਜੀਆਂ ਦੇ ਚੱਲਦਾ ਮਿਡਲ, ਉੱਥੇ ਇੰਨਾ ਪਿਆਰ ਆ ਪੰਜਾਬੀਆਂ ਦੇ, ਸਿੱਖਾਂ ਦੇ ਵੀ ਸਾਡੀ ਮਦਦ ਕਰਦੇ ਆ, ਬਹੁਤ ਰਿਸਪੈਕਟ ਕਰਦੇ ਆ।
ਹੂੰ ਜੀ। ਹੂੰ
ਤੇ ਜਿਹੜੀ ਵਿਜ਼ਨ ਖਾਲਸਾ ਏਡ ਦੀ ਆ, ਅਹ ਹੁਣ ਸਾਡੇ ਇੱਥੇ ਵੀ U K, U S A, Canada, Australia, India register ਆ ਸਾਡੀ ਚੈਪਟਰ।
ਜੀ।
ਅਸੀਂ ਹੁਣ ਹੋਰ ਵੀ ਕਰਨਾ ਚਾਹੁੰਦੇ ਆ। ਜਿੰਨਾ ਸਾਨੂੰ ਸੰਗਤ ਸਾਨੂੰ ਸਪੋਰਟ ਕਰੂਗੀ, ਸਹਿਯੋਗ ਕਰੂ, ਓਨਾ ਅਸੀਂ ਕਰ ਸਕਦੇ। ਸੋ ਸਾਨੂੰ ਜਿੱਦਾਂ ਤੁਸੀਂ ਅੱਜ ਸਾਨੂੰ ਸੱਦਿਆ ਇੱਥੇ, ਤੁਸੀਂ ਸਪੋਰਟ ਕਰ ਰਹੇ, ਬਹੁਤ ਵਧੀਆ।
ਜੀ। ਹੂੰ
ਹਰ ਥਾਂ ਤੇ ਇੱਦਾਂ ਸਪੋਰਟ ਮਿਲੇ, ਅਸੀਂ ਵੱਡੇ ਲੈਵਲ ਤੇ ਲੈ ਸਕਦੇ ਹਾਂ ਖਾਲਸਾ ਏਡ ਨੂੰ। ਮੈਨੂੰ ਪਤਾ ਜਦੋਂ ਪੱਚੀ ਸਾਲ ਹੋ ਗਏ ਖਾਲਸਾ ਦਾ ਪਹਿਲਾ ਆਪਰੇਸ਼ਨ, ਮੈਨੂੰ ਇੱਕ ਲੋਕਲ ਇੰਗਲਿਸ਼ ਰਿਪੋਰਟਰ ਸੀਗਾ, ਮੈਨੂੰ ਕਹਿੰਦਾ ਭਈ ਤੁਹਾਡਾ ਕੀ ਖਿਆਲ ਆ ਭਈ ਖਾਲਸਾ ਏਡ, ਉਹ ਜਿੱਦਾਂ ਆਪਣੇ ਮਨ ਮਜ਼ਾਕ ਕਰਦਾ ਭਈ ਖਾਲਸਾ ਰੈੱਡ ਕਰਾਸ ਨਾਲ ਬਣ ਜੂਗੀ।
ਹੂੰ ਜੀ। ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਰੈੱਡ ਕਰਾਸ ਜ਼ਿਆਦਾ ਵੱਡੀ ਬਣੂਗੀ।
ਕਿਆ ਬਾਤ।
ਤੇ ਉਹੀ ਅਸੀਂ ਚਾਹੁੰਦੇ ਭਈ ਜਿਹੜੀ ਸਾਡੀ ਜਿਹੜੀ ਸੇਵਾ ਆ, ਸਾਡੀ ਨਿਸ਼ਾਨੀ ਆ, ਅਸੀਂ ਐਕਚੁਅਲੀ ਆਟੋਮੈਟਿਕਲੀ ਹਿਊਮੈਨਿਟੇਰੀਅਨ ਆ।
ਹੂੰ ਹੂੰ
ਅਸੀਂ ਦੁਨੀਆ ਦੀ ਸੇਵਾ ਦੇ ਲਈ ਪੈਦਾ ਵੀ ਹੋਏ ਹਾਂ।
ਵਾਹ ਜੀ, ਬਿਲਕੁਲ।
ਸਰਬੱਤ ਦੇ ਭਲੇ ਦੀ ਸੇਵਾ ਕਰਦੇ ਅਸੀਂ ਗੱਲ ਕਰਦੇ। ਲੰਗਰ ਦੇਖੋ, ਇੰਨਾ ਵੱਡਾ ਜਿਹੜਾ ਕਨਸੈਪਟ ਆ, ਕੋਈ ਭੁੱਖਾ ਨਾ ਰਵੇ, ਇਕੱਲੇ ਸਾਡੇ ਲਈ ਨੀਗਾ।
ਹੂੰ ਹੂੰ ਬਿਲਕੁਲ ਜੀ।
ਅਸੀਂ ਕਿਉਂ ਨਹੀਂ ਲੈ ਕੇ ਜਾ ਸਕੇ ਜਿੱਥੇ ਲੋੜ ਆ?
ਹੂੰ
ਉਹੀ ਆ ਵੀ ਅਸੀਂ ਦੁਨੀਆ ਜੇ ਬਦਲਣੀ ਪਿਆਰ ਨਾਲ, ਲੰਗਰ ਤੇ ਸੇਵਾ ਨਾਲ ਕਰ ਸਕਦੇ। ਪਰ ਉਹ ਤੁਹਾਨੂੰ ਮਾੜਾ ਜਿਹਾ ਜਿੱਦਾਂ ਵੀ ਕਹਿ ਲਓ ਅਹ ਸੋਚ ਜਿਹੜੀ ਸਾਡੀ ਸਾਂਝੀ ਕੀਤੀ ਤੁਸੀਂ ਪੱਚੀ ਸਾਲ, ਉਹ ਪੱਚੀ ਸਾਲ ਹੋਰ ਸਾਨੂੰ ਦੇਵੋ।
ਬਿਲਕੁਲ ਜੀ।
ਅਸੀਂ ਦੁਨੀਆ ਤੁਹਾਡੇ ਨਾਲ ਸਾਰੇ ਰਲ ਮਿਲ ਕੇ ਪੰਜਾਬ ਸਾਰੇ ਪਾਸੇ ਹੋਰ ਵੀ ਦੁਨੀਆ ਬਦਲਵਾਂਗੇ।
ਜੀ। ਸੋ ਮੈਂ ਜ਼ਰੂਰ ਬੇਨਤੀ ਕਰੂੰਗੀ ਕਿ ਖਾਲਸਾ ਏਡ ਇੱਕ ਬਹੁਤ ਮਹਾਨ ਸੰਸਥਾ ਹੈ ਔਰ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਕਿ ਸਾਡੇ ਵੱਡੇ ਭਾਗ ਆ ਕਿ ਸਾਡੀ ਕਮਿਊਨਿਟੀ ਦੇ ਹਿੱਸੇ ਇਹ ਸੰਸਥਾ ਆਈ ਹੈ ਜਾਂ ਫਿਰ ਅਸੀਂ ਇਸ ਸੰਸਥਾ ਦੇ ਹਿੱਸੇ ਆਏ ਹਾਂ। ਵੱਧ ਚੜ੍ਹ ਕੇ ਯੋਗਦਾਨ ਪਾਵੋ ਤਾਂ ਕਿ ਇਹਨਾਂ ਔਕੜਾਂ ਦੇ ਵਿੱਚੋਂ ਅਸੀਂ ਰਲ ਮਿਲ ਕੇ ਇਹਨਾਂ ਦਾ ਸਾਹਮਣਾ ਕਰ ਸਕੀਏ।
ਠੀਕ
ਕਿੱਦਾਂ ਖਾਲਸਾ ਏਡ ਕਿੱਥੇ ਕਰਦੇ, ਕੀ ਪ੍ਰੋਬਲਮ ਹੁੰਦੀ ਆ, ਕਾਫੀ ਇੰਟਰਸਟਿੰਗ ਹੁੰਦਾ ਉਹਦਾ। ਸੋ ਜਿੰਨਾ ਮਰਜ਼ੀ ਥਕੇਵਾ ਹੋਵੇ, ਜਦੋਂ ਤੁਸੀਂ ਯੰਗ ਲੋਕਾਂ ਨਾਲ, ਬੱਚਿਆਂ ਨਾਲ ਗੱਲ ਕਰਦੇ, ਤੁਹਾਡਾ ਥਕੇਵਾ ਨਿਕਲ ਜਾਂਦੀ।
ਠੀਕ। ਇਹ ਸਾਰੇ ਜਣੇ ਇੱਦਾਂ ਕਹਿੰਦੇ ਵੀ ਆਪਾਂ ਉਸ ਹਿਸਾਬ ਨਾਲ ਕਰੀਏ ਕਿ ਗਾਂਹ ਕੋਈ ਜ਼ਿੰਮੇਵਾਰ ਸੰਸਥਾ ਹੋਵੇ। ਫਿਰ ਚਲੋ ਤੁਹਾਡਾ ਦੀਪਕ ਦਾ ਕਲਚਰਲ ਐਸੋਸੀਏਸ਼ਨ ਸਾਨੂੰ ਤਕਰੀਬਨ ਮੈਨੂੰ ਲੱਗਦਾ ਵੀਹ ਕੁ ਸਾਲ ਹੋ ਗਏ ਹੋਂਦ ਵਿੱਚ।
ਹਾਂਜੀ ਹਾਂਜੀ ਹਾਂਜੀ
ਤੇ ਸਾਡੇ ਨਾਲ ਕਹਿ ਲਓ ਕਿ ਸਾਡਾ ਜਿਹੜਾ ਮੰਤਵ ਹੁੰਦਾ ਵਾ, ਇੱਕ ਤਾਂ ਕਲਚਰ ਨੂੰ ਕਾਫੀ ਪੀਓਗੇ ਕਿ ਚਾਹ ਦੋਨਾਂ
ਮੈਂ ਕਾਫੀ ਪੀ ਲਵਾਂਗੇ ਜਾਂ thank you.
ਕਾਫੀ ਲਿਆਇਆ।
ਸੋ ਛੇ ਵਜੇ ਉਹਨਾਂ ਨੂੰ ਟਾਈਮ ਦਿੱਤਾ ਸੀ, ਸੋ ਇੱਥੇ ਥੋੜਾ ਲੇਟ ਆਏ।
ਪਰ ਮੈਂ ਉੱਧਰ ਇੰਜੋਏ ਕਰਦਾ ਜਿੱਦਾਂ ਸਪੈਸ਼ਲੀ ਸਾਡੀ ਯੰਗ ਜਨਰੇਸ਼ਨ ਆ, ਉਹਨੂੰ ਮਿਲਣਾ ਮੈਂ ਬਹੁਤ ਇੰਜੋਏ ਕਰਦਾ।
ਹਾਂਜੀ,
ਮੋਤੀ ਜੀ, ਤੁਸੀਂ ਪਾ ਦਿਓ ਵੀ ਕੋਈ ਸਾਂਝ ਆਪਣੀ ਕਿਵੇਂ ਚੱਲ ਰਿਹਾ ਹੈ ਕੀ।
ਬਸ ਬਲਜੀਤ ਭਾਈ, ਅਸੀਂ ਅੱਜ ਸੈਲਮਾ ਸੀ, ਸੈਲਮਾ ਕਲਗੀਧਰ ਗੁਰਦੁਆਰੇ ਤੇ ਉੱਥੇ ਅੱਜ ਉਹਨਾਂ ਨੇ ਅਹ,
ਓਕੇ। ਸਹੀ।
ਆਓ ਜੀ ਸ਼ਰਮਾ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਜੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਇਹ ਪੰਜਾਬੀ ਰੇਡੀਓ ਤੋਂ ਆ ਜੀ ਸਾਡੇ ਤੋਂ।
ਅੱਛਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਅੱਛਾ ਅੱਛਾ, thank you.
Punjabi radio U S A.
ਅੱਛਾ ਅੱਛਾ, ਪੰਜਾਬੀ radio, yes, thank you.
ਹਾਂ,
ਕਹਿੰਦੇ ਨੇ ਵੀ ਮਾਨਵਤਾ, ਸਾਡਾ ਗ੍ਰੰਥ ਮਾਨਵਤਾ ਦੀ ਗੱਲ ਕਰਦਾ ਹੈ, ਪਰ ਅਸੀਂ ਇਹਨੂੰ ਰਹਿ ਗਿਆ ਫੜ ਕੇ ਬਹਿ ਗਿਆ ਉੱਥੇ ਆਪਣੇ ਕੋਲ ਹੀ ਘੁੱਟ ਕੇ ਵੀ ਤੁਸੀਂ ਆ ਤੁਸੀਂ ਹਾਂਜੀ, ਤੁਸੀਂ ਇਹਨੂੰ ਬਾਹਰ ਕੱਢਿਆ, ਇਸ ਚੀਜ਼ ਦਾ ਮਾਣ ਮਹਿਸੂਸ ਹੁੰਦਾ।
ਹਾਂਜੀ ਹਾਂਜੀ ਹਾਂਜੀ। Not only that, ਲੜਾਈ ਝਗੜੇ 'ਚ ਪੈ ਗਏ।
ਤੁਸੀਂ ਜਿਹੜੀ ਲੁੱਕ ਦੇ ਵਿੱਚ ਆ।
Because we're following the rules.
ਨਹੀਂ ਹੋਣੀ ਆ, ਟੀਵੀ ਤੇ News ਨਹੀਂ ਕਰਦੇ।
We're following the rules. So problem is, ਮੈਂ ਕਈ ਵਾਰ ਕਹਿੰਦਾ, if you raid our offices, whatever, then charge us if you're doing something wrong. We are very above board. So what we do, we get on with the work. We don't break the lu- rules. We don't take shortcuts. ਜਿੱਦਾਂ ਹਰ ਚੀਜ਼ ਅਸੀਂ ਕੋਸ਼ਿਸ਼ ਕਰਦੇ ਪਈ we absolutely transparent. So even if ਭਾਜੀ you visit, C B I, whoever visit, it's all there. We don't hide it.
Bhandal ਆ ਮੇਰੇ ਵੱਡੇ ਬ੍ਰਦਰ ਜਗਰੂਪ ਭੰਡਾਲ।
ਹਾਂ, ਮੈਂ ਕਿਹਾ ਲੱਗਦੇ, ਮੈਂ ਕਿਹਾ
ਇਹ ਦਵਿੰਦਰ ਗਰੇਵਾਲ ਜੀ ਆ, ਇਹ ਹਰਦੀਪ ਗੋਨੀਆ ਜੀ ਤੇ ਰਮੇਸ਼ ਬੱਸਨ ਜੀ ਸਾਡੇ। ਅਸੀਂ ਸਾਰੇ ਜਿਹੜੇ ਕਹਿ ਲਓ ਪੀ ਸੀ ਏ ਪੰਜਾਬੀ ਕਲਚਰਲ ਐਸੋਸੀਏਸ਼ਨ ਦੇ ਮੈਂਬਰ ਆ।
ਹਾਂਜੀ।
ਤੇ ਨੀਟਾ ਜੀ ਆ ਸਾਡੇ ਨਾਲ ਹਰ ਵਕਤ ਸਾਥ ਦਿੰਦੇ ਆ, ਉਹਨਾਂ ਨੂੰ ਤੁਸੀਂ ਹੁਣ ਜਾਣ ਹੀ ਲਿਆ ਜੋਤ ਤੇ ਉਹਨਾਂ ਦੇ ਨਾਲ।